अपने अख्तियारी कोटे चो थो एक लख रुपया जाऊंगा उस ग्रुप ही जा रहे हैं। या जो ऐसी प्लान ऑफ एक्शन तैयार है ਉਸ ਦੇ ਵਿੱਚ ਸਿਵਲ ਪ੍ਰਸ਼ਾਸਨ ਦੀ ਜੋ ਵੀ ਡਿਊਟੀ ਲੱਗੇਗੀ ਉਹ ਅਸੀਂ ਬਹੁਤ ਵਧੀਆ ਲੱਗਿਆ ਉਹ ਜੋ ਵੀ ਸਹੂਲਤਾਂ ਲੈ ਕੇ ਗਏ ਸਾਡੇ ਭਲੇ ਲਈ ਦੇ ਕੇ ਗਏ ਆ ਜੋ ਵੀ ਸਹੂਲਤਾਂ ਸਾਡੇ ਬੱਚਿਆਂ ਲਈ ਅੱਗੇ ਗਏ ਉਹਨਾਂ ਦੇ ਪਿੱਛਾ ਨਹੀਂ ਲਈ ਦੇ ਕੇ ਗਏ ਆ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਬੱਚੇ ਪੜਾਵੋ ਸਾਡੇ ਬੱਚੇ ਏਡਾਂ ਕਰਕੇ ਅਸੀਂ ਤਕਰੀਬਨ 125 ਤੋਂ ਵੱਧ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਇਹਨਾਂ ਤੋਂ ਭਾਰੀ ਰਿਕਵਰੀਆਂ ਹੋਈਆਂ ਨੇ ਜਦ ਇਹ ਸਾਰੇ ਫਿਗਰ ਐਨਲਾਈਜ਼ ਕੀਤੇ ਗਏ ਤਾਂ ਅਸੀਂ ਡਿਸਾਈਡ ਕੀਤਾ ਕਿ ਇਨਫੋਰਸਮੈਂਟ ਦੇ ਨਾਲ ਨਾਲ ਜਿਹੜਾ ਪ੍ਰੀਵੈਂਟਿੰਗ ਮੇਜਰ ਕਿਸੇ ਨੂੰ ਦੋਸ਼ੀ ਲਵਾਂ ਕਿ ਜੀ ਪ੍ਰਾਣੀਆਂ ਸਰਕਾਰਾਂ ਨਾਲ ਵੜੀਆਂ ਸੀ ਲੋਕ ਐ ਕਰਦੇ ਸੀ ਸਭ ਬੱਚਾ ਬੱਚਾ ਜਾਣੀ ਜਾਣ ਹੈ ਕਿ ਕੀ ਕੌਣ ਦੇ ਕੇ ਗਿਆ ਹੈ ਇਹ ਨਸ਼ੇ ਦਾ ਕੋੜ ਪੰਜਾਬ ਨੂੰ ਸੋ ਇਹ ਨਸ਼ੇ ਦਾ ਕੋੜ ਖਤਮ ਕਰਨ ਦੇ ਲਈ ਪੰਜਾਬ ਲਾਈਵ 18 نیوز ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸਾਰਾ ਤਬਦੀਲੀ ਆ ਗਈ ਕਿਸੇ ਤਰ੍ਹਾਂ ਦਾ ਕੋਈ ਨੱਟਾ ਨਹੀਂ ਕਿਸੇ ਤਰ੍ਹਾਂ ਦਾ ਕੋਈ ਖਾਣਾ ਨਹੀਂ ਔਰ ਉਸ ਜਿਹੜੀ ਹੈਗੀ ਆ ਮੈਂ ਬੇਨਤੀ ਕਰਦਾ ਵੀ ਜੇ ਚੇਤਾਉਂਦੇ ਕਿ ਜਦੋਂ ਇੱਥੇ ਆਉਂਦੀ ਹੈ ਰਾਹ ਦੇ ਵਿੱਚ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਰੋਜ਼ਗਾਰ ਦੇਣ ਲਈ ਵੀ ਉਹ ਆਪਣੇ ਘਰ 'ਚ ਬੈਠ ਕੇ ਇੱਜ਼ਤ ਨਾਲ ਰੋਜ਼ਗਾਰ ਕਰ ਸਕਣ ਇੱਕ ਗਰੁੱਪ ਕ੍ਰੀਏਟ ਕਰੋ ਉਸ ਗਰੁੱਪ ਦਾ ਨਾਮ ਹੈ ਸੈਲਫ ਹੈਲਪ ਗਰੁੱਪ ਔਰ ਉਹ ਗਰੁੱਪ ਕ੍ਰੀਏਟ ਕਰਨ ਦੇ ਲਈ ਮੈਂ ਆਪਣੇ ਇਖਤਿਆਰੀ ਕੋਟੇ ਤੋਂ ਤੁਹਾਨੂੰ 1 ਲੱਖ ਰੁਪਈਆ ਅੱਜ ਦੇ ਕੇ ਜਾਊਂਗਾ ਤਾਂ ਜੋ ਕਿਸੇ ਕੋਟ ਗਰੁੱਪ ਦੇ ਵਿੱਚ ਆਪਣੀਆਂ ਜਿੰਨੀਆਂ ਜ਼ਰੂਰਤ ਲਈ ਮਸ਼ੀਨਾਂ ਨੇ ਚਾਹੇ ਕੋਈ ਸਲਾਈ ਦੀਆਂ ਮਸ਼ੀਨਾਂ ਨੇ ਚਾਹੇ ਕਿਸੇ ਨੇ ਹੋਰ ਕੋਈ ਮਸ਼ੀਨਾ ਲੈਣੀਆਂ ਨੇ ਕੋ ਕਢਾਈ ਦਾ ਸਮਾਨ ਲੈਣਾ ਕੋਈ ਵੀ ਲੈਣਾ ਅਸੀਂ ਤੁਹਾਨੂੰ ਦਮਾਂਗੇ ਸਰਕਾਰ ਪੱਕਾ ਦਮਾਂਗੇ ਤਾਂ ਜੋ ਤੁਸੀਂ ਮਾਨ ਨਾਲ ਸਿਰਫ ਉੱਚਾ ਚੱਕ ਕੇ ਆਪਤੀ ਆਪਣੀ ਕਿਰਤ ਕਮਾਈ ਕਰੋ ਔਰ ਜਿਹੜਾ ਤੁਸੀਂ ਬਣਾਓਗੇ ਪ੍ਰੋਡਕਟ ਮੰਨ ਲਓ ਤੁਸੀਂ ਕੋਈ ਵੀ ਪ੍ਰੋਡਕਟ ਬਣਾਇਆ ਉਸ ਪ੍ਰੋਡਕਟ ਨੂੰ ਵੇਚਣ ਦੀ ਵੀ ਜ਼ਿੰਮੇਵਾਰੀ ਅਸੀਂ ਲੈਨੇ ਆ ਜਿੰਨੇ ਸਾਡੇ ਪੰਜਾਬ ਸਰਕਾਰ ਦੇ ਮੇਲੇ ਲੱਗਿਆ ਕਰਨਗੇ ਉਹ ਮੇਲਿਆਂ 'ਚ ਤੁਹਾਡੀ ਇੱਕ ਸਟਾਲ ਲਗਵਾਣਾ ਮੇਰਾ ਫਰਜ਼ ਰਿਹਾ ਮੈਂ ਲੋਕਾਂ ਨੂੰ ਆਉਂਗਾ ਸਟਾਲ ਔਰ ਤੁਸੀਂ ਆਪਣਾ ਉੱਥੇ ਉੱਥੇ ਸਮਾਨ ਰੱਖ ਕੇ ਆਪਣਾ ਵੇਚ ਕੇ ਮਾਣ ਦੇ ਨਾਲ ਇੱਜ਼ਤ ਨਾਲ ਪੈਸਾ ਕਮਾ ਕੇ ਦਿਓ ਤਾਂ ਜੋ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਮਾਣ ਮਹਿਸੂਸ ਹੋਵੇ ਕਿ ਸਾਡੇ ਮਾਪਿਓ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਸਾਨੂੰ ਰੋਕੀ ਸਿਵਲ ਪ੍ਰਸ਼ਾਸਨ ਬਸ ਪੱਲੋ ਇਹ ਆਸ਼ਵਾਸਨ ਦਿੰਦੀ ਆ ਕਿ ਜੋ ਅਸੀਂ ਅੱਜ ਇੱਥੇ ਹਿਲੇ ਪ੍ਰਪੋਸ ਕਰਕੇ ਜਾ ਰਹੇ ਆ ਜਾਂ ਜੋ ਅਸੀਂ ਪਲਾਨ ਆਫ ਐਕਸ਼ਨ ਤਿਆਰ ਕੀਤਾ ਹੈ ਉਸ ਦੇ ਵਿੱਚ ਸਿਵਲ ਪ੍ਰਸ਼ਾਸਨ ਦੀ ਜੋ ਵੀ ਡਿਊਟੀ ਲੱਗੇਗੀ ਉਹ ਅਸੀਂ ਪੂਰੀ ਇਮਾਨਦਾਰੀ ਨਾਲ ਤੇ ਸਹਿ ਦਿਲ ਨਾਲ ਨਿਭਾਵਾਂਗੇ ਬਾਕੀ ਸਾਡਾ ਵੀ ਹੁਣ ਫੋਕਸ ਜਿਹੜਾ ਹੈਗਾ ਜਿਵੇਂ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਐਜੂਕੇਸ਼ਨ ਸੈਲਫ ਹੈਲਪ ਲਾਈਹood ਐਂਡ ਏਮਪਲੋਇਮੈਂਟ ਇਹਦੇ ਪ੍ਰਤੀ ਜਿਹੜੀ ਇਹਦੇ ਰਿਲੇਟਡ ਜਿਹੜੀਆਂ ਵੀ ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਨੇ ਉਹਨਾਂ ਨੂੰ ਅਸੀਂ ਕਰਾਂਗੇ ਕਿ ਉਹਦਾ ਫੇਵਰਟ ਡੱਬਾ ਹੈ ਮਹਿਲੇਵਲ ਕਰੀਏ ਤੇ ਫੋਕਸ ਅਸੀਂ ਇਸ ਮਹਿਲੇ ਨੂੰ ਬਣਾ ਕੇ ਤੇ ਅਸੀਂ ਇਸ ਦੀ ਵੀ ਸੋਸ਼ਲ ਇਕਨੋਮਿਕ ਅਮਪਲਿਸਮੈਂਟ ਕਰੀਏ ਥੈਂਕ ਯੂ ਜੀ ਜੀ ਆ ਜੀ ਬਿਮਲਾ ਆ ਤੇ ਕਿੱਥੇ ਰਹਿੰਦੇ ਤੁਸੀਂ ਅਸੀਂ ਮੀਟ ਮਾਰਕੀਟ ਦੇ ਰਹਿੰਦੇ ਆ ਅੱਜ ਜਿਹੜੇ ਅਫਸਰ ਆਏ ਸੀ ਮੰਤਰੀ ਵੀ ਆਏ ਸੀ ਉਹਨਾਂ ਨੇ ਤੁਹਾਨੂੰ ਜੋ ਸਮਝਾਇਆ ਕਿ ਕਿਵੇਂ ਲੱਗਿਆ ਬਹੁਤ ਵਧੀਆ ਲੱਗਿਆ ਜੀ ਬਹੁਤ ਵਧੀਆ ਲੱਗਿਆ ਉਹ ਜੋ ਵੀ ਸੁਧਿਰਨਾ ਲੈ ਕੇ ਗਏ ਸਾਡੇ ਭਲੇ ਲਈ ਲੈ ਕੇ ਗਏ ਆ ਜੋ ਵੀ ਸੁਧਿਰਨਾ ਸਾਡੇ ਬੱਚਿਆਂ ਲਈ ਲੈ ਕੇ ਗਏ ਉਹਨਾਂ ਦੇ ਪਿੱਠ ਪਾਣੀ ਲਈ ਲੈ ਕੇ ਗਏ ਆ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਬੱਚੇ ਪੜਾਵੋ ਸਾਡੇ ਬੱਚੇ ਬੇਰਜਾਰ ਆ ਬੇਰਜਾਰ ਆ ਕਦੇ ਕਿਤੇ ਰੂੜੀਆਂ ਦੇ ਧੱਕੇ ਖਾਂਦੇ ਕਦੇ ਕਿਤੇ ਖਾਂਦੇ ਆ ਉਹਨਾਂ ਨੇ ਕਿਹਾ ਵੀ ਬੱਚੇ ਸਕੂਲਾਂ ਚ ਲਾਵੋ ਕਾਪੀਆਂ ਕਿਤਾਬਾਂ ਆਨੇ ਵਿਚਨਾ ਅੱਜ ਵੀ ਆਪ ਕਰਾਵਾਂਗੇ ਹੁਣ ਤੁਸੀਂ ਬੱਚੇ ਲਾਉਂਗੇ ਸਕੂਲ ਹਾਂਜੀ ਆ ਧੰਨਵਾਦ ਕਰਦੇ ਸੀ ਗੱਡੀਆਂ ਤੇ ਸਣਸਟਕੇ ਨਾ ਬੱਚੇ ਸਕੂਲਾਂ ਚ ਪਾਈਏ ਤਾਂ ਵੀ ਪਾਵਾਂਗੇ ਅੱਗੇ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ মিডিਆ ਤੇ ਸਾਰੇ ਪਲੇਟਫਾਰਮਸ ਦਾ ਧੰਨਵਾਦ ਕਰਦਾ ਤੁਸੀਂ ਅੱਜ ਕਵਰੇਜ ਕਰਨ ਲਈ ਖੰਨੇ ਦੀ ਜਿਹੜੀ ਸਾਡੀ ਇੱਕ ਮੀਟ ਮਾਰਕੀਟ ਵਾਲੀ ਜਗ੍ਹਾ ਉਰੇ ਜਿੱਥੇ ਪੁਰਾਣਾ ਸਾਡੇ ਕਦੇ ਸਿਟੀ ਟੂ ਥਾਣਾ ਹੋਇਆ ਕਰਦਾ ਸੀ ਉਸ ਏਰੀਆ ਦੇ ਵਿੱਚ ਤੁਸੀਂ ਅੱਜ ਕਵਰੇਜ ਕਰਨ ਲਿਆ ਹੋ ਮੈਂ ਧੰਨਵਾਦ ਕਰਨਾ ਚਾਹਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਇਹ ਪਹਿਲੀ ਸਰਕਾਰ ਹੋਊਗੀ ਜਿਨੇ ਦੋ ਟੀਚੇ ਮਿੱਥੇ ਨੇ ਪਹਿਲਾ ਟੀਚਾ ਇਹ ਕਿ ਅਸੀਂ ਆਪਣੀ ਸਟੇਟ ਨੂੰ ਆਪਣੇ ਪੰਜਾਬ ਨੂੰ ਅਸੀਂ ਡਰਗ ਫ੍ਰੀ ਕਰਨਾ ਹੈ ਨਸ਼ਾ ਮੁਕਤ ਕਰਨਾ ਹੈ ਕੰਪਲੀਟ ਨਸ਼ੇ ਦਾ ਜੋ ਇੱਕ ਨੈਟਵਰਕ ਚੱਲਦਾ ਆ ਰਿਹਾ ਸੀ ਔਰ ਇਹਦੇ ਵਿੱਚ ਮੈਂ ਕਿਸੇ ਨੂੰ ਦੋਸ਼ੀ ਨਾ ਮਾਂ ਕਿ ਜੀ ਪੁਰਾਣੀਆਂ ਸਰਕਾਰਾਂ ਨਾਲ ਵੜੀਆਂ ਸੀ ਲੋਕ ਐ ਕਰਦੇ ਸੀ ਸਭ ਬੱਚਾ ਬੱਚਾ ਜਾਣੀ ਜਾਣ ਹੈ ਕਿ ਕੀ ਕੌਣ ਦੇ ਕੇ ਗਿਆ ਹੈ ਨਸ਼ੇ ਦਾ ਕੋੜ ਪੰਜਾਬ ਨੂੰ ਸੋ ਇਹ ਨਸ਼ੇ ਦਾ ਕੋੜ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਪੱਪਾ ਭਾਰ ਹੁੱਕੇ ਲੱਗੀ ਹੋਈ ਹੈ ਅਸੀਂ ਇਹਦੇ ਵਿੱਚ ਪਹਿਲਾਂ ਸਾਡਾ ਇਹ ਯੁੱਧ ਨਸ਼ਿਆਂ ਵਿਰੁੱਧ ਸੀ ਉਹਦਾ ਫੇਜ਼ 1 ਚਲਾਇਆ ਸੀ ਉਹਦੇ ਵਿੱਚ ਅਸੀਂ ਜਿਹੜਾ ਛਾਲਣ ਹੀ ਲਾ ਕੇ ਜਿਹੜੇ ਮਤਲਬ ਕਿ ਬੱਟੇ ਲੋਕ ਸੀ ਜਿਹੜੇ ਨਸ਼ੇ ਦੇ ਨਾਲ ਡਾਇਰੈਕਟ ਸਮਾਡਲ ਦੇ ਵਿੱਚ ਸੀ ਉਹ ਬੰਦੇ ਫੜੇ ਉਹਨਾਂ ਤੇ ਸਖਤ ਤਰਾਵਾਂ ਲਾਈਆਂ ਉਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰੱਖ ਕੇ ਸਜ਼ਾਵਾਂ ਦਿੱਤੀਆਂ ਹੁਣ ਇਹ ਨਸ਼ੇ ਵਿਰੁੱਧ ਫੇਜ਼ 2 ਚੱਲ ਰਿਹਾ ਹੈ ਜਿਹਦੇ ਵਿੱਚ ਜਿਹੜੀ ਛਾਨਣੀ ਲਾ ਕੇ ਥੱਲੇ ਸਾਡੇ ਕੋਲ ਜਿਹੜੀ ਹੋਰ ਮਤਲਬ ਕਿ ਇਨਫਰਮੇਸ਼ਨਜ਼ ਆਈਆਂ ਕਿ ਕਿੱਥੇ-ਕਿੱਥੇ ਕੋਈ ਹੋਰ ਬੰਦੇ ਬਚੇ ਹੋਏ ਜਿਹੜੇ ਹੈਗੇ ਨੇ ਜਿਹੜੇ ਨਸ਼ੇ ਦਾ ਵਪਾਰ ਕਰਦੇ ਆ ਸੀ ਉਹਨਾਂ ਨੂੰ ਐਲੀਮੀਨੇਟ ਕਰਨ ਲੱਗੇ ਹੋਏ ਆ ਉਹਨਾਂ ਤੇ ਸਖਤ ਤਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਨ ਲੱਗੇ ਹੋਏ ਆ ਔਰ ਕਾਨੂੰਨ ਦੇ ਸਾਰੇ ਡਾਇਰੈਕਟ ਚ ਰਹਿ ਕੇ ਜੋ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇਸ ਦੇ ਨਾਲ ਨਾਲ ਨਸ਼ਾ ਤੇ ਕ੍ਰਾਈਮ ਇਹ ਆਪਸ ਚ ਬੜੇ ਇੰਟਰਲਿੰਕਡ ਦੋ ਇਹ ਮੈਟਰ ਨੇ ਇੰਟਰਲਿੰਕਡ ਨੇ ਜਦੋਂ ਕੋਈ ਇਨਸਾਨ ਨਸ਼ੇ ਦੇ ਚੰਗੂਲ ਚ ਫਸ ਜਾਂਦਾ ਹੁਣ ਇਹਦੇ ਚ ਦੋ ਤਰ੍ਹਾਂ ਦੇ ਇਸ਼ੂਜ਼ ਨੇ ਇੱਕ ਹੈ ਨਸ਼ਾ ਵੇਚਣ ਵਾਲਾ ਇੱਕ ਹੈ ਨਸ਼ਾ ਕਰਨ ਵਾਲਾ ਜਿਹੜਾ ਨਸ਼ਾ ਕਰਨ ਵਾਲਾ ਉਹ ਤਾਂ ਪੇਸ਼ੀਐਂਟ ਹੈ ਉਹ ਤਾਂ ਬਿਮਾਰ ਹੈ ਉਹਦਾ ਇਲਾਜ ਕਰਵਾਉਣਾ ਉਹਨੂੰ ਉਹਦੀ ਕਾਉਂਸਲਿੰਗ ਕਰਨਾ ਉਹਨੂੰ ਨਸ਼ਾ ਛਡਾਊ ਕੇਂਦਰਾਂ ਚ ਭੇਜਣਾ ਨਸ਼ਾ ਚਾਊ ਕੇਂਦਰਾ ਚ ਲਿ ਜਾ ਕੇ ਉਹਨਾਂ ਨੂੰ ਦੁਆਰਤੀ ਮੁਖ ਧਾਰਾ ਚ ਲੈ ਕੇ ਆਣਾ ਅਸੀਂ ਇਹ ਵੀ ਕੰਮ ਨਾਲ ਨਾਲ ਕਰਨ ਲੱਗੇ ਹਾਂ ਇਸ ਦੇ ਨਾਲ ਨਾਲ ਜਿਹੜੇ ਸਦਾਕਰ ਨੇ ਉਹਨਾਂ ਨੂੰ ਫੜਨ ਲੱਗੇ ਆ ਔਰ ਜਿਹੜਾ ਕ੍ਰਾਈਮ ਹੈ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਹੈ ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਹੜੇ ਕੋਈ ਇਨਸਾਨ ਚਾਹੇ ਪੈਟੀ ਕ੍ਰਾਈਮ ਚ ਪਏ ਹੋਏ ਨੇ ਚਾਹੇ ਕੋਈ ਚੇਨਸ ਨੇਚਰ ਨੇ ਚਾਹੇ ਕੋਈ ਸਕੂਟਰੀਆਂ ਚੋਰੀ ਕਰਦੇ ਨੇ ਚਾਹੇ ਕੋਈ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਚਾਹੇ ਕਿਸੇ ਦੇ ਘਰਾਂ ਚ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਇਸ ਤੋਂ ਉੱਪਰ ਜਾ ਕੇ ਕੋਈ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕੋਈ ਔਲੇ ਪਾਲੇ ਬੱਚਿਆਂ ਦੇ ਹੱਥ ਚ ਕਲਮ ਦੀ ਥਾਂ ਤੇ ਹਥਿਆਰ ਫੜਾਉਣ ਦੀ ਕੋਸ਼ਿਸ਼ ਕਰ ਰਹੇ ਆ ਕੋਈ ਗੈਂਗਸਟਰਵਾਦ ਕੰਨੀ ਨੂੰ ਉਹਨਾਂ ਨੂੰ ਪ੍ਰੋਮੋਟ ਕਰ ਰਹੇ ਆ ਅਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਐਲੀਮੀਨੇਟ ਕਰ ਰਹੇ ਆ ਉਹਨਾਂ ਦੇ ਉੱਤੇ ਕਾਰਵਾਈ ਕਰ ਰਹੇ ਆ ਔਰ ਮੈਂ ਸ਼ਲਾਘਾ ਕਰਦਾ ਪੁਲਿਸ ਡਿਸਟ੍ਰਿਕਟ ਖੰਨਾ ਦੇ ਸਾਰੇ ਅਫੀਸਰਸ ਦੀ ਮੇਰੇ ਨਾਲ ਐਸਐਸਪੀ ਦਰਪਣ ALU ਵਾਲੀ ਜੀ ਖੜੇ ਨੇ ਔਰ SP ਮੈਡਮ ਖੜੇ ਨੇ ਹਰਪੰਦਰ ਗਿੱਲ ਜੀ SP ਸਾਹਿਬ ਖੜੇ ਨੇ ਮੇਰੇ ਨਾਲ ਆਪਣੇ ਪਵਨਜੀ ਸਿੰਘ ਜੀ ਤੇ ਨਾਲ ਮੇਰੇ ਨਾਲ SDM ਮੈਡਮ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਸੁਵارتی ਟਿਵਾਨਾ ਜੀ ਖੜੇ ਨੇ ਅੱਜ ਪੂਰਾ ਪੁਲਿਸ ਪ੍ਰਸ਼ਾਸਨ ਪੂਰਾ ਐਡਮਿਨਿਸਟ੍ਰੇਟਿਵ ਸਾਈਡ ਤੋਂ EO ਸਾਹਿਬ ਆਏ ਹੋਏ ਨੇ ਚਰਨਜੀਤ ਸਿੰਘ ਜੀ ਨਗਰ ਕੌਂਸਲ ਤੋਂ ਕਿਉਂ ਆਏ ਆ ਸੀ ਜਿਹੜਾ ਮੇਰਾ ਡਿਪਾਰਟਮੈਂਟ ਹੈ ਰੂਰਲ ਡਵੈਲਪਮੈਂਟ ਪੰਚਾਇਤੀ ਰਾਜ ਇਹ ਉਹਦੇ ਅੰਦਰ ਆਉਂਦੇ ਨੇ ਸਾਰੇ ਸੈਲਫ ਹੈਲਪ ਗਰੁੱਪ ਜਿਹੜੇ ਸੈਲਫ ਹੈਲਪ ਗਰੁੱਪ ਕ੍ਰੀਏਟ ਕਰਦੇ ਨੇ ਤਾਂ ਮੈਂ ਆਪਣੇ ਅਖਤਿਆਰੀ ਕੋਟੇ ਚ ਉਹਨਾਂ ਨੂੰ ਅੱਜ ਲੱਖ ਰੁਪਈਆ ਵੀ ਦੇ ਕੇ ਚੱਲੇ ਆ ਮਸ਼ੀਨਾਂ ਖਰੀਦਣ ਦੇ ਲਈ ਇਹਨਾਂ ਦਾ ਸ਼ੌਕ ਹੋਊਗਾ ਕਿਸ ਤਰ੍ਹਾਂ ਦਾ ਕਿਸੇ ਨੇ ਆਚਾਰ ਪਾਣਾ ਚਾਰ ਪਾਉਣ ਕਿਸੇ ਨੇ ਕਢਾਈ ਕਰਨੀ ਹੈ ਕਢਾਈ ਕਰਨ ਕਿਸੇ ਨੇ ਸਲਾਈ ਕਰਨੀ ਹੈ ਸਲਾਈ ਕਰਨ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੰਮ ਨੇ ਅਸੀਂ ਇਹਨਾਂ ਨੂੰ ਲਿਸਟ ਪ੍ਰੋਵਾਈਡ ਕਰ ਦਾਂਗੇ ਉਹ ਵਰਕਸ ਦੀ ਜਿਹੜੇ ਕੰਮ ਇਹ ਆਪਣੇ ਘਰਾਂ 'ਚ ਬੈਠ ਕੇ ਲੇਡੀਜ਼ ਕਰ ਸਕਦੇ ਨੇ ਜੋ ਇਹ ਸਰੂ ਉੱਚਾ ਚੱਕ ਕੇ 셀ਫ ਹੈਲਪ ਗਰੁੱਪ ਦੇ ਵਿੱਚ ਕੋਈ ਪ੍ਰੋਡਕਟ ਤਿਆਰ ਕਰਨਗੇ ਉਹ ਪ੍ਰੋਡਕਟ ਨੂੰ ਸੇਲ ਕਰਵਾਉਣ ਦੇ ਲਈ ਸਾਡੇ ਡਿਪਾਰਟਮੈਂਟ ਦੇ 24 ਮੇਲੇ ਹੁੰਦੇ ਨੇ 24 ਮੇਲੇ ਅਸੀਂ 1 ਸਾਲ ਦੇ ਅੰਦਰ ਕਰਾਣੇ ਆ ਸਾਡੇ ਡਿਪਾਰਟਮੈਂਟ ਵੱਲੋਂ ਉਹਨਾਂ ਮੇਲਿਆਂ ਦੇ ਵਿੱਚ ਅਸੀਂ ਇਹਨਾਂ ਦੇ ਸਟਾਲਸ ਬੁੱਕ ਕਰਵਾ ਕੇ ਉੱਥੇ ਵੀ ਐਗਜ਼ਿਬਿਟ ਕਰਾਵਾਂਗੇ ਤਾਂ ਜੋ ਇਹਨਾਂ ਦੇ ਪ੍ਰੋਡਕਟ ਸੇਲ ਹੋਣ ਇਹ ਮਾਣ ਨਾਲ ਸਰੂ ਉੱਚਾ ਚੱਕ ਕੇ ਜੀਣ ਔਰ ਇਸ ਗਲਤ ਕੰਮਾਂ ਦੇ ਵਿੱਚੋਂ ਬਾਹਰ ਆਣ ਦੀ ਕੋਸ਼ਿਸ਼ ਕਰਦੇ ਮੈਂ ਨਹੀਂ ਕਹਿੰਦਾ ਮੈਂ ਫੇਰ ਇੱਕ ਗੱਲ ਜੁਗੋਵਾਰੀ ਨਾਲ ਕਹਿੰਦਾ ਸਾਰੇ ਨਹੀਂ ਗਲਤ ਹੁੰਦੇ ਕਿਸੇ ਵੀ ਸਮਾਜ ਦੇ ਵਿੱਚ ਇਹਨਾਂ ਦੇ ਵਿੱਚ 90% ਬੰਦੇ ਹੋ ਸਾਧਾ ਸਹੀ ਹੋਣ ਪਰ ਜਿਹੜੇ 10% ਬੰਦੇ ਗਲਤ ਕੰਮ ਕਰਦੇ ਨੇ ਉਹਨਾਂ ਦੀ ਬਦੌਲਤ ਕਈ ਵਾਰ ਪੂਰੇ ਦਾ ਪੂਰਾ ਇਲਾਕਾ ਬਦਨਾਮ ਹੋ ਜਾਂਦਾ ਸੋ ਇਸ ਇਲਾਕੇ ਨੂੰ ਦਿਵਾਰਤੀ ਰੰਗਲਾ ਬਣਾਉਣਾ ਇਸ ਇਲਾਕੇ ਦੇ ਵਿੱਚੋਂ ਇਹ ਕ੍ਰਾਈਮ ਨੂੰ ਖਤਮ ਕਰਨਾ ਨਸ਼ੇ ਨੂੰ ਖਤਮ ਕਰਨਾ ਉਦੇ ਸੰਬੰਧ ਚ ਅੱਜ ਪੁਲਿਸ ਪ੍ਰਸ਼ਾਸਨ ਨੇ ਐਡਮਿਨਿਸਟ੍ਰੇਸ਼ਨ ਨੇ ਸਾਰੀ ਨਾ ਸਾਡੀ ਨੇ ਸਮੇਤ ਮੇਰੇ ਅਸੀਂ ਇਹ ਸਾਰਿਆਂ ਨੇ ਰਲ ਕੇ ਇਲਾਕਾ ਅਡਾਪਟ ਕੀਤਾ ਅੱਜ ਗੋਦ ਲਪਾਏ ਇਹ ਇਲਾਕਾ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਆ ਦੇ ਵਿੱਚ ਫ੍ਰੀਕੁਐਂਟਲੀ ਵਿਜ਼ਿਟ ਰੱਖ ਕੇ ਜਾਗਰੂਕਤਾ ਫੈਲਾ ਕੇ ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਇਸ ਕੰਮ ਤੋਂ ਬਾਹਰ ਲਿਆ ਕੇ ਇਹਨੂੰ ਮੁਕਤਤਾ ਰਚ ਲਿਆ ਸਕੀਏ ਸੋ ਇੱਕ ਵਾਰ ਤੋਂ ਫੇਰ ਮੈਂ মিডিਆ ਦਾ ਇਹ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕੁਝ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗੈਂਗਸਟਰਾਂ ਦੇ ਖਿਲਾਫ ਬਾਅਦ ਇਸ ਮੁਹਿੰਮ ਦੇ ਤਹਿਤ ਅਸੀਂ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਪੂਰੀ ਸਟੇਟ ਵਿੱਚ ਚੱਲ ਰਿਹਾ ਹੈ ਤੇ ਕੱਲ ਪਹਿਲੇ ਦਿਨ ਵਿੱਚ ਹੀ ਜਿਹੜੇ ਮਾਰੇ ਅੰਸਰ ਨੇ ਰੇਟਾ ਕਰਕੇ ਅਸੀਂ ਤਕਰੀਬਨ 125 ਤੋਂ ਵੱਧ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਇਹਨਾਂ ਤੋਂ ਭਾਰੀ ਰਿਕਵਰੀਆਂ ਹੋਈਆਂ ਹਨ ਜਦ ਇਹ ਸਾਰੇ ਫਿਗਰ ਐਨਲਾਈਜ਼ ਕੀਤੇ ਗਏ ਤਾਂ ਅਸੀਂ ਡਿਸਾਈਡ ਕੀਤਾ ਕਿ ਇਨਫੋਰਸਮੈਂਟ ਦੇ ਨਾਲ ਨਾਲ ਜਿਹੜਾ ਪ੍ਰੀਵੈਂਟਿਵ ਮੈਜਰਸ ਨੇ ਇਹ ਲੈਣੇ ਵੀ ਬੜੇ ਜ਼ਰੂਰੀ ਨੇ ਯਾਨੀ ਕਿ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ ਜਿਹੜੇ ਸਾਡੇ ਹਿਸਟੋਰੀਕਲ ਡਰਗ ਹੌਟਸਪੌਟਸ ਅਤੇ ਬਾਕੀ ਸਾਰੇ ਐਕਸਾਈਜ਼ ਦੇ ਹੌਟਸਪੌਟਸ ਨੇ ਇਹਨਾਂ ਨੂੰ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਡਿਸਾਈਡ ਕੀਤਾ ਕਿ ਇਹਨਾਂ ਦੀ ਮੇਨ ਸਟ੍ਰੀਮਿੰਗ ਇਨਟੂ ਸੋਸਾਇਟੀ ਦੇ ਲਈ ਇਹਨਾਂ ਨੂੰ ਗੋਦ ਲਿੱਤਾ ਜਾਏਗਾ ਇਸ ਸੰਬੰਧ ਵਿੱਚ ਹੀ ਅੱਜ ਅਸੀਂ ਇੱਕ ਡਰੱਗ ਹੌਟਸਪੌਟ ਜਿਹੜਾ ਕਿ ਮੀਟ ਮਾਰਕੀਟ ਦੇ ਨਾਮ ਤੋਂ ਮਸ਼ਹੂਰ ਹੈ ਇਹਨੂੰ ਅਸੀਂ ਅੱਜ ਇੱਥੇ ਗੋਦ ਲੈਣ ਆਏ ਹਾਂ ਅੱਜ ਮੰਤਰੀ ਸਾਹਿਬ ਵੀ ਆਪਣਾ ਪਲਾਨ ਆਫ ਐਕਸ਼ਨ ਦੱਸ ਕੇ ਗਏ ਐਸਡੀਐਮ ਮੈਡਮ ਨੇ ਫੋਕਸ ਕਰਨਾ ਹੈਗਾ ਇੱਥੋਂ ਦੀ ਸੈਨੀਟੇਸ਼ਨ ਤੇ ਤੇ ਬਾਕੀ ਸਾਰੇ ਜਿਹੜੇ ਉਪਰਾਲੇ ਨੇ ਉਹ ਜਲਦੀ ਇੱਥੇ ਸਾਂਝੇ ਕੀਤੇ ਜਾਣਗੇ ਪੁਲਿਸ ਦੇ ਵੱਲੋਂ ਵੀ ਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਵੀ ਇੱਥੋਂ ਦੇ ਲੋਕਾਂ ਦੀ ਹੈਂਡ ਹੋਲਡਿੰਗ ਕਰਕੇ ਸਾਡਾ ਮਕਸਦ ਇਹੀ ਹੈ ਕੀ ਇਨਫੋਰਸਮੈਂਟ ਦੇ ਨਾਲ-ਨਾਲ ਕਮਿਊਨਿਟੀ ਆਊਟਰੀਚ ਤੇ ਵੀ ਇਕੁਅਲ ਫੋਕਸ ਕੀਤਾ ਜਾਵੇ ਇਸ ਲਈ ਅੱਜ ਅਸੀਂ ਐਲਾਨ ਕੀਤਾ ਹੈ ਕਿ ਅਸੀਂ ਮੀਟ ਮਾਰਕੀਟ ਦੇ ਸਾਰੇ ਲੋਕਾਂ ਨੂੰ ਅਡਾਪਟ ਕੀਤਾ ਹੈ ਤੇ ਇਸੇ ਸੰਬੰਧੀ ਸਾਡੇ ਉਪਰਾਲੇ ਜਾਰੀ ਰਹਿੰਦੇ ਨੇ ਦੇਖੋ ਜੀ ਜਦ ਮੈਂ ਪਹਿਲਾਂ ਇੱਥੇ ਫਲੈਗ ਮਾਰਚ ਕੀਤਾ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਇਹੀ ਗੱਲ ਸਾਹਮਣੇ ਆਈ ਕਿ ਕੁਛ ਹੀ ਮਾੜੇ ਅੰਸਰਾਂ ਦੇ ਕਾਰਨ ਪੂਰਾ ਮੁਹੱਲਾ ਬਦਨਾਮ ਹੋ ਜਾਂਦਾ ਹੈ ਸੈਕਿੰਡ ਇਹਨਾਂ ਦੇ ਨਾਲ ਜਦ ਬੱਚਿਆਂ ਦੇ ਨਾਲ ਵੀ ਗੱਲਬਾਤ ਹੋਈ ਇੱਥੋਂ ਦਾ ਜਿਹੜਾ ਡ੍ਰੌਪ ਆਊਟ ਰੇਟ ਹੈ ਇੱਥਾ ਐਡਮਿਸ਼ਨ ਵੀ ਘਟ ਕੀਤੀ ਲਈ ਹੋਈ ਸਕੂਲਾਂ ਅੰਚ ਨਾਲੇ ਡ੍ਰੌਪ ਆਊਟ ਰੇਟ ਵੀ ਬਹੁਤ ਜ਼ਿਆਦਾ ਸੀ ਇਹ ਤੋਂ ਅਸੀਂ ਰਿਅਲਾਈਜ਼ ਕੀਤਾ ਕੀ ਇੱਥੇ ਸਪੈਸ਼ਲ ਫੋਕਸ ਸਾਨੂੰ ਕਰਨ ਦੀ ਲੋੜ ਹੈ ਜਿੱਥੇ ਨਾ ਸਿਰਫ ਅਸੀਂ ਮਾੜੇ ਅੰਸਰਾਂ ਨੂੰ ਕਾਬੂ ਕਰਕੇ ਕਾਨੂੰਨ ਅਨੁਸਾਰ ਸਖਤੋ ਸਖਤ ਕਾਰਵਾਈ ਕਰੀਏ ਪਰ ਇਹਨਾਂ ਦੇ ਜਿਹੜੇ ਹੋਰ ਸੋਸਾਇਟੀ ਦੇ ਵਿੱਚ ਮੇਨਸਟ੍ਰੀਮਿੰਗ ਲਈ ਹੋਰ ਉਪਾਲੇ ਕਰੀਏ ਇਹਦੇ ਲਈ ਸਿਰਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਦੇ ਖਿਲਾਫ ਵਾਰ ਹੈ ਇਹ ਸਿਰਫ ਪੁਲਿਸ ਇਕੱਲੀ ਇਹ ਜੰਗ ਨਹੀਂ ਜਿੱਤ ਸਕਦੀ ਇਹਦੇ ਲਈ ਸਾਨੂੰ ਸਿਵਲ ਪ੍ਰਸ਼ਾਸਨ ਲੋਕਾਂ ਦੀ ਪ੍ਰੈਸ ਦੀ ਤੁਹਾਡੇ ਸਾਰਿਆਂ ਦੀ ਲੋੜ ਹੈ ਕਿ ਤੁਸੀਂ ਸਾਡੇ ਨਾਲ ਇਹਨਾਂ ਮੁਹਿੰਮਾਂ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲੋ। इसी ਦੇ ਚੱਲਦੇ ਹੋਏ ਅੱਜ ਅਸੀਂ ਇਹ ਸਪੌਟ ਸਪੌਟ ਨੂੰ ਅਡਾਪਟ ਕਰਨ ਦਾ ਫੈਸਲਾ ਲਿੱਤਾ।